ਬਹੁਤ ਸ਼ੁਕਰ ਭਾਤੀ ਜੈ ਅਬ ਸ਼ੁਕਰ ਭਾਤੀ ਜੈ ਅਬ ਸ਼ੁਕਰ ਭਾਤੀ ਜੈ ਅਬ ਸ਼ੁਕਰ ਭਾਤੀ ਜੈ ਹੋ ਦੇਖ ਫੇਰ ਫਿਰ ਮਨ ਪਾਓ ਹੋ ਦੇਖ ਫੇਰ ਕਿਰਪਣ ਨੂੰ ਹੋ ਦੇਖ ਰਾਈਂ ਸਤਨਾਮ ਸ਼ੁਰੀਆ ਹੈ ਅਬ ਸ਼ੁਕਰ ਭਾਤੀ ਅਬ ਤੁਸ ਕਿਰਪਾ ਕੀ ਜੈ ਅਬ ਤੁਸ ਕਿਰਪਾ ਕੀ ਜੈ ਅਬ ਤੁਸ ਕਿਰਪਾ ਕੀ ਜੈ ਅਬ ਤੁਸ ਕਿਰਪਾ ਕੀ ਜੈ

ਇਕ ਕਉਨ ਕਰ ਵਾਹਿਗੁਰੂ ਜੀ ਕੀ ਫਤ ਸ੍ਰੀ ਭਗਵਤੀ ਜੀ ਸਹਾਈ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਤ ਦੇ ਸਮਰਪਤ ਗੁਰੂ ਨਾਨਕ ਲਈ ਧਿਆਏ ਫਿਰ ਅੰਮ੍ਰਿਤ ਗੁਰ ਤੇ ਅਮਰਦਾਸ ਰਾਮਦਾਸ ਹੋਈ ਸੁਭਾਈ ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਬਿਤੇ ਸਭ ਦੁਖ ਜਾਏ ਸੋਕ ਮਹਾਦਰਸ ਮਿਰਿਆ ਘਰ ਨਾਉ ਨਿਤ ਆਵੇ ਤਾਏ ਸਭ ਤਾਈ ਹੋਏ ਸਵਾਈ ਦਸੂਹੀ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤਾਈ ਹੋਏ ਸਵਾਈ ਦਸਾ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਗਿਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਪੰਜਾਂ ਪਿਆਰੀਆਂ ਚੌਹਾਂ ਸਹਿਬਜ਼ਾਦੀਆਂ ਚਾਲੀਆਂ ਮੁਕਤਿਆਂ ਹੱਥੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੀਗ ਚਲਾਈ ਤੀਗ ਵਾਹੀ ਬੇਹਕੀ ਅਣਡਿੱਠ ਕੀਤਾ ਤੰਨਾ ਪਿਆਰੀਆਂ ਸਚਿਆਰਿਆਂ ਦੀ ਕਮਾਈ ਦਾਤਿਆਲ ਕਰਕੇ ਖਾਲਸਾ ਜੀ ਬੱਲੇ ਜੀ ਨਲਾ ਸਿੰਘਾ ਸਿੰਘਣੀਆਂ ਨੇ ਧਰਮ ਹੇਤ ਅਸੀਸ ਦਿੱਤੇ ਬੰਦ ਬੰਦ ਕਟਾਈ ਖੋਪਰੀਆਂ ਲਹਾਈਆਂ ਚਰਖੜੀਆਂ ਤੇ ਚੜ੍ਹੇ ਆਰਿਆਂ ਨਾਲ ਚਰਾਈ ਗਈ ਗੁਰਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਦਿੱਤੀਆਂ ਧਰਮ ਨਹੀਂ ਧਾਰਿਆ ਸਿੱਖੀ ਕੇ ਸਾਸ ਸੁ ਅਸਨਾ ਨਿਭਾਈ ਤਨ ਦੀ ਕਮਾਈ ਦਾ ਧਿਆਨ ਤਰਕੇ ਖਾਲਸਾ ਜੀ ਬੋਲੇ ਜੀ ਵਾਹਿਗੁਰੂ ਆਕਤਾਂ ਸਰਬੱਤ ਗੁਰਦਵਾਰਿਆਂ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿ ਹੈ ਗੁਰੂ ਵਾਹਿ ਹੈ ਗੁਰੂ ਵਾਹਿ ਹੈ ਗੁਰੂ ਚੇਤੇ ਆਵੇ ਚੇਤੇ ਆਵਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾ ਤਹਾ ਰਸਿਆਰੇ ਆਇਤੇ ਦੇਗ ਤੇਗ ਫਤਿਹ ਬਿਰਦ ਕੀ ਤਾਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਈ ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ ਵਾਹਿਗੁਰੂ ਸਿਕਾ ਨੂੰ ਸਿੱਖੀ দান ਕੀ ਸਦਾਨ ਰਹਿਤ দান ਬੀਕ দান ਵਸਾਹਾ দান ਪਰੂਸਾ দান ਬਾਨਾ ਸਰਦਾਨ ਨਾਮ দান ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸਨਾਨ ਚੰਕੀਆ ਝੰਡੇ ਬੁੰਗੇ ਜੁਗੋ ਜੋਗੇ ਅਕਾਲ ਧਰਮ ਕਾ ਜੈਕਾਰ ਮੋਲੋ ਜੀ ਵਾਹਿਗੁਰੂ ਸਿੱਖਾਂ ਦਾ ਮੰਨਨੀਵਾ ਮਤ ਉੱਚੀ ਮਤ ਦਾ ਰੱਖ ਆਪਵਾਹੀ ਗੁਰੂ ਹੀ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਤੇ ਕਾਰ ਦੀਓ ਸਰੀਰ ਨਕਾਨਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਚ ਨੂੰ ਵਸੂੜ ਆ ਗਿਆ ਤਿਨਾਂ ਦੇ ਖੁੱਲੇ ਦਰਸ਼ਨ ਦਿਦਾਰ ਸਿਵਾ ਸੁਭਾਵ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ ਖੇਰ ਨਮਾਨਿਆਂ ਦੇ ਮਨ ਸਤਿਗੁਰੂ ਨਿਤਾਣਿਆਂ ਦੇ ਤਾਣ ਨਿਯੋਤਿਆਂ ਦੀ ਓਟ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਹੈ ਆਪ ਦੀ ਦੇ ਬਾਣੀ ਅੰਦਰ ਚਾਰ ਪਹਿਰ ਰਹਿਣ ਬਤੀਤ ਹੋਈ ਆਵਾ ਚਾਰ ਪਹਿਰ ਦਿਨ ਆਪਣੇ ਬਾਣੀ ਅੰਦਰ ਬਤੀਤ ਕਰਾਉਣਾ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਤਨਾ ਦੇ ਪਾਵਨ ਪਵਿੱਤਰ ਅਸਥਾਨ ਗੁਰਦੁਆਰਾ ਸ਼ਹੀਦ ਭਗਾਂ ਦੇ ਸਾਹਮਣੇ ਕੀ ਪਾਵਨ ਮਰਬਾਰ ਦੇ ਅੰਦਰ ਆਪ ਜੀ ਦੇ ਸੰਗਸਣ ਤਿਆਰ ਹਨ ਕਿਰਪਾ ਕਰੋ ਸੰਗਸਣਾਂ ਪਰ ਪ੍ਰਕਾਸ਼ ਮਨ ਹੋ ਕਰ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦਿਦਾਰ ਪਾਵਨ ਪਵਿੱਤਰ ਉਪਦੇਸ਼ ਦਰਸ਼ ਕੇ ਨਗਰ ਨਗਰ ਮਹਾਲ ਕਰੋ ਮਦਾਰੇ ਆਈ ਸੰਗਤੀਆਂ ਹਾਜ਼ੜੀਆਂ ਦਰ ਪਰਵਾਨ ਕਰਨੀਆਂ ਦਰੋ ਘਰੋ ਸਿੱਖੀ ਸਿਦਕ ਪਰੂਸਾ ਨਾਮ ਦਾਣ ਬਖਸ਼ਨਾ ਸੋਭ ਭਾਵਨਾ ਵਾ ਕੂਰਣ ਕਰਨੀਆਂ ਯਾਤਰਾ ਸਫਲ ਕਰਨੀ ਆਪਜੀ ਕਰੇ ਕਿਰਪਾ ਪਾਵਣ ਸਰੂਪ ਸੁਖਾਸਨ ਅਸਥਾਨ ਤੋ ਪ੍ਰਕਾਸ਼ ਅਸਥਾਨ ਤੇ ਲਜਾਰ ਵੀ ਆਗਿਆ ਬਖਸ਼ੇ ਰਸਤੇ ਵਿੱਚ ਆਪ ਅੰਗ ਸੰਗ ਸੁਹਾਈ ਹੋਣਾ ਸਰਬੱਤ ਦੇ ਕਾਰਜ ਰਾਸ ਕਰਦੇ ਸੇ ਪਿਆਰੇ ਮੇਲਾ ਜੁਨਾ ਮਿਲਿਆ ਤੇਰਾ ਨਾਮ ਚੇਤੇ ਆਵੇ ਨਾਮ ਗਨਮ ਚਰਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ